ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਹਾਂ ਜੀ ਇੰਦੌਰ ਗੁਰਦੁਆਰਾ ਸਾਹਿਬ। ਆਹ ਰੋਡ ਚੱਲ ਰਿਹਾ ਨਾਲ, ਬਿਲਕੁਲ ਰੋਡ ਦੇ ਉੱਪਰ ਹੀ ਗੁਰਦੁਆਰਾ ਸਾਹਿਬ ਆ। ਆਹ ਮੇਨ ਐਂਟਰੀ ਆ ਤੇ ਇੱਧਰ ਦਰਬਾਰ ਸਾਹਿਬ। ਆਹ ਬਾਈ ਜੀ ਹੋਣੀ ਵੀ ਹਜ਼ੂਰ ਸਾਹਿਬ ਚੱਲੇ ਆ ਘੋੜਾ ਲੈ ਕੇ। ਇਹ ਕੱਲ੍ਹ ਵੀ ਆਪਣੇ ਨਾਲ ਹੀ ਸੀਗੇ। ਥੋੜ੍ਹਾ ਹਨੇਰਾ ਪੈਂਦਾ ਹੈ, ਸ਼ਾਇਦ ਦਿਸ ਜਾਵੇ। ਆਹ ਘੋੜਾ ਖੜ੍ਹਾ। ਹਾਂਜੀ, ਇੱਧਰਲੇ ਪਾਸੇ ਪਾਰਕਿੰਗ ਹੈ ਜੀ, ਇਹਦੇ ਪਰਲੇ ਪਾਸੇ ਟਰੱਕ ਗੱਡੀਆਂ ਵਗੈਰਾ ਇੱਧਰ ਰੁਕਦੀਆਂ। ਆਹ ਲੰਗਰ ਹਾਲ ਆ ਗਿਆ, ਇੱਧਰ ਨਿਸ਼ਾਨ ਸਾਹਿਬ। ਤੇ ਸਾਹਮਣੇ ਦਰਬਾਰ ਸਾਹਿਬ। ਆਪਾਂ ਆ ਗਏ ਹਾਂ ਦਰਬਾਰ ਸਾਹਿਬ ਦੇ ਅੱਗੇ ਮੂਹਰੇ। ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਗੁਰੂ ਨਾਨਕ ਬੁੰਗਾ ਸਾਹਿਬ ਇੰਦੌਰ। ਇਦੋਂ ਅੱਗੇ ਕਮਰੇ ਆ ਗਏ ਰਿਹਾਇਸ਼ ਵਾਲੇ, ਜਿੱਥੇ ਰਾਤ ਰੁਕੇ ਸੀ। ਰਾਤ ਵੀ ਅਸੀਂ ਥੋੜ੍ਹਾ ਲੇਟ ਹੋ ਗਏ, ਉਦੋਂ ਵੀ ਲਾਈਟਾਂ ਜਗ ਪਈਆਂ, ਫਿਰ ਟਾਈਮ ਨਹੀਂ ਲੱਗਿਆ ਵੀਡੀਓ ਬਣਾਉਣ ਦਾ। ਹੁਣ ਅਸੀਂ ਇਹ ਰਿਹਾਇਸ਼ੀ ਕਮਰੇ ਨੇ, ਇੱਧਰ ਘਾਹ ਵਗੈਰਾ ਲੱਗਿਆ ਹੋਇਆ ਸਾਰੇ। ਆ ਜਾਓ, ਚੱਲਦੇ ਹਾਂ ਦਰਬਾਰ ਸਾਹਿਬ।